ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਕਲਾਸ ਵਿੱਚ PUNJABI PEDAGOGY ਦੇ ਕੁਝ ਪ੍ਰਸ਼ਨਾਂ ਨੂੰ ਡਿਸਕਸ ਕਰਨ ਜਾ ਰਹੇ ਹਾਂ। ਇਹ ਵੀਡੀਓ ਤੁਹਾਡੇ ਪੇਪਰ ਇੱਕ ਅਤੇ ਦੋ ਦੋਨਾਂ ਲਈ ਹੀ ਯੂਸਫੁਲ ਹੈ। ਸ਼ੁਰੂਆਤ ਕਰਦੇ ਹਾਂ। ਅੱਜ ਦਾ ਆਪਣਾ ਜਿਹੜਾ ਪ੍ਰਸ਼ਨ ਹੈਗਾ, ਕਵਿਤਾ ਤੋਂ ਭਾਵ ਹੈ ਲੈਆਤਮਕ ਪੇਸ਼ਕਾਰੀ, ਭਾਸ਼ਾ ਦੀ ਖੂਬਸੂਰਤੀ, ਭਾਵਨਾਵਾਂ ਦਾ ਵਹਿਣ ਜਾਂ ਫਿਰ ਉਪਰੋਕਤ ਸਾਰੇ। ਸਹੀ ਜਵਾਬ ਦੀ ਮੈਂ ਗੱਲ ਕਰੂੰਗਾ, ਆਪਸ਼ਨ ਨੰਬਰ ਡੀ ਜਵਾਬ ਤੁਹਾਡਾ ਸਹੀ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਹੇਠ ਲਿਖਿਆਂ ਚੋਂ ਕਿਹੜਾ ਵਧੀਆ ਲਿਖਤ ਲਈ ਸਭ ਤੋਂ ਘੱਟ ਮਹੱਤਵਪੂਰਨ ਹੈ? ਇੱਥੇ ਗੱਲ ਕੀਤੀ ਜਾ ਰਹੀ ਹੈ ਲਿਖਤ ਦੀ। ਸੋ ਲਿਖਤ ਦੇ ਲਈ ਤੁਹਾਨੂੰ ਉਦੇਸ਼ ਦੀ ਸਮਝ, ਦਿਸ਼ਾ ਦੀ ਸਮਝ, ਤਰਕ ਦੀ ਸਮਝ ਜਾਂ ਫਿਰ ਸਰੋਤਿਆਂ ਦੀ ਸਮਝ, ਇਹਦੇ ਵਿੱਚੋਂ ਕਿਹੜਾ ਘੱਟ ਮਹੱਤਵਪੂਰਨ ਹੈ? ਸੋ ਵਧੀਆ ਲਿਖਤ ਦੇ ਲਈ ਉਦੇਸ਼ ਦੀ ਸਮਝ, ਦਿਸ਼ਾ ਦੀ ਸਮਝ ਅਤੇ ਤਰਕ ਦੀ ਸਮਝ ਜ਼ਰੂਰੀ ਹੈ, ਬਟ ਸਰੋਤਿਆਂ ਦੀ ਸਮਝ ਇਹ ਕੋਈ ਜ਼ਿਆਦਾ ਜ਼ਰੂਰੀ ਨਹੀਂ ਹੈ। ਆਪਸ਼ਨ ਡੀ ਜਵਾਬ ਤੇ ਲਗਾ ਦਿਓ ਟਿਕ। ਅਗਲਾ ਪ੍ਰਸ਼ਨ ਦੇਖੋ, ਉਪਚਾਰ ਅਧਿਆਪਨ ਦੀ ਗੱਲ ਕੀਤੀ ਜਾ ਰਹੀ ਹੈ, ਇਹਦਾ ਆਧਾਰ ਕੀ ਹੁੰਦਾ ਹੈ? ਵਿਸ਼ਾ ਵਸਤੂ, ਨਿਦਾਨ, ਪੁਨਰ ਅਧਿਆਪਨ ਜਾਂ ਫਿਰ ਕਵਾਇਦ। ਸਹੀ ਜਵਾਬ ਦੀ ਗੱਲ ਕਰਾਂਗੇ, ਉਪਚਾਰ ਅਧਿਆਪਨ, ਰਿਮੀਡੀਅਲ ਟੀਚਿੰਗ ਜਿਹਨੂੰ ਤੁਸੀਂ ਕਹਿੰਦੇ ਹੋ, ਇਹਦਾ ਆਧਾਰ ਕੀ ਹੈ ਜੀ? ਨਿਦਾਨ। ਆਪਸ਼ਨ ਬੀ ਤੇ ਲਗਾ ਦਿਓ ਟਿਕ। ਅਗਲਾ ਪ੍ਰਸ਼ਨ ਦੇਖੋ, ਇੱਕ ਪੈਰੇ ਦਾ ਮੁਲਾਂਕਣ ਕਰਦਿਆਂ ਧਿਆਨ 'ਚ ਰੱਖਣ ਵਾਲੀ ਸਭ ਤੋਂ ਮਹੱਤਵਪੂਰਨ ਵਿਸ਼ੇਸ਼ਤਾ ਹੈ। ਸਭ ਤੋਂ ਮਹੱਤਵਪੂਰਨ ਦੀ ਗੱਲ ਕੀਤੀ ਜਾ ਰਹੀ ਹੈ, ਕਲਪਨਾ, ਸ਼ੈਲੀ, ਸ਼ਬਦਾਵਲੀ ਜਾਂ ਫਿਰ ਸੰਗਤੀ। ਸਹੀ ਜਵਾਬ ਦੀ ਗੱਲ ਕਰਾਂਗੇ, ਪੈਰੇ ਦਾ ਮੁਲਾਂਕਣ ਕਰ ਰਹੇ ਹੋ, ਇਹਦੇ ਵਿੱਚ ਤੁਸੀਂ ਸਭ ਤੋਂ ਜ਼ਿਆਦਾ ਕਿਹੜੀ ਗੱਲ ਤੇ ਧਿਆਨ ਦੇਣਾ ਆ? ਸੰਗਤੀ। ਸੰਗਤੀ ਹੁੰਦਾ ਆ ਕਿ ਇੱਕ ਪੈਰੇ ਦੇ ਵਿੱਚ ਜਿਹੜੇ ਆਈਡੀਆਜ਼ ਹੁੰਦੇ ਨੇ ਉਹਨਾਂ ਨੂੰ ਸੀਕੁਐਂਸ ਵਾਈਜ਼ ਕਿਵੇਂ ਕਨੈਕਟ ਕੀਤਾ ਗਿਆ, ਲਗਾਇਆ ਗਿਆ, ਉਹਨੂੰ ਤੁਸੀਂ ਸੰਗਤੀ ਦਾ ਨਾਮ ਦਿੰਦੇ ਹੋ। ਆਪਸ਼ਨ ਡੀ ਜਵਾਬ ਤੇ ਲਗਾ ਦਿਓ ਟਿਕ। ਅਗਲਾ ਪ੍ਰਸ਼ਨ ਦੇਖੋ, ਇਸ ਦੇ ਵਿੱਚ ਇੱਕ ਅਧਿਆਪਕ ਹਮੇਸ਼ਾ ਆਪਣੇ ਸਿੱਖਿਆਰਥੀਆਂ ਨੂੰ, ਲਰਨਰਸ ਨੂੰ, ਸਟੂਡੈਂਟਸ ਨੂੰ ਉੱਤਰ ਦੇਣ, ਸਮੂਹ 'ਚ ਵਿਚਾਰ ਵਟਾਂਦਰਾ ਕਰਨ ਅਤੇ ਮੇਲ-ਜੋਲ ਰਾਹੀਂ ਸਿੱਖਣ ਦੀ ਕਾਰਜਨੀਤੀ ਅਪਣਾਉਣ ਲਈ ਉਤਸ਼ਾਹਿਤ ਕਰਦਾ ਹੈ। ਉਸ ਦੀ ਇਹ ਪਹੁੰਚ ਕਿਹੜੇ ਅਸੂਲ ਤੇ ਆਧਾਰਿਤ ਹੈ? ਨਿਰਦੇਸ਼ ਸਿੱਖਿਆ ਦੇ, ਯੋਜਨਾਬੱਧ ਸਿੱਖਿਆ ਦੇ ਜਾਂ ਫਿਰ ਵਿਅਕਤੀਗਤ ਹਦਾਇਤ ਦੇ ਜਾਂ ਫਿਰ ਸਰਗਰਮ ਸਹਿਭਾਗਤਾ ਦੇ। ਸਹੀ ਜਵਾਬ ਦੀ ਗੱਲ ਕਰਾਂਗੇ, ਇੱਥੇ ਟੀਚਰ ਦੁਆਰਾ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਬੱਚਾ ਐਕਟਿਵ ਜਿਹੇ ਤਰੀਕੇ ਨਾਲ ਪਾਰਟਿਸਿਪੇਸ਼ਨ ਕਰੇ ਐਂਡ ਇਸ ਅਕੋਰਡਿੰਗ ਉਹਦੇ ਦੁਆਰਾ ਜਿਹੜੀ ਪਹੁੰਚ ਜਾਂ ਫਿਰ ਅਪਰੋਚ ਦੀ ਵਰਤੋਂ ਕੀਤੀ ਜਾ ਰਹੀ ਹੈ ਉਹ ਹੈ ਜੀ ਸਰਗਰਮ ਸਹਿਭਾਗਿਤਾ ਤੇ ਐਕਟਿਵ ਪਾਰਟਿਸਿਪੇਸ਼ਨ ਤੇ। ਆਪਸ਼ਨ ਡੀ ਜਵਾਬ ਨੂੰ ਲਗਾ ਦਿਓ ਟਿਕ। ਅਗਲਾ ਪ੍ਰਸ਼ਨ ਦੇਖੋ ਜੀ, ਸਿੱਖਿਆਰਥੀਆਂ 'ਚ ਪੜ੍ਹਨ ਦੀ ਸਮਝ ਬਣਾਉਣ ਦੇ ਲਈ ਸਭ ਤੋਂ ਵਧੀਆ ਤਰੀਕਾ ਹੁੰਦਾ ਹੈ। ਤੁਸੀਂ ਦੱਸਣਾ ਆ ਕਿ ਤੁਸੀਂ ਬੱਚਿਆਂ ਦੀ ਪੜ੍ਹਨ ਦੀ ਸਮਝ ਬਣਾਉਣੀ ਆ, ਸੋ ਉਹਨਾਂ ਨੂੰ ਸ਼ਬਦਕੋਸ਼ ਚੋਂ ਔਖੇ ਸ਼ਬਦ ਦੇ ਅਰਥ ਲੱਭਣ ਲਈ ਆਖੋਗੇ ਜਾਂ ਫਿਰ ਆਪਸ਼ਨ ਨੰਬਰ ਬੀ ਉਹਨਾਂ ਨੂੰ ਚੁੱਪਚਾਪ ਪੜ੍ਹਨ ਅਤੇ ਦਿੱਤੇ ਗਏ ਸਵਾਲਾਂ ਦੇ ਉੱਤਰ ਦੇਣ ਲਈ ਆਖੋਗੇ ਜਾਂ ਫਿਰ ਉਹਨਾਂ ਨੂੰ ਪੜ੍ਹੀ ਜਾਣ ਵਾਲੀ ਸਤਰ ਤੇ ਧਿਆਨ ਦੇਣ ਲਈ ਉਸ ਹੇਠਾਂ ਉਂਗਲ ਜਾਂ ਫਿਰ ਪੈਨਸਲ ਚਲਾਉਣ ਦੇ ਲਈ ਆਖੋਗੇ ਜਾਂ ਫਿਰ ਪਾਠ ਨੂੰ ਉੱਚੀ ਉੱਚੀ ਪੜ੍ਹਨ ਦੇ ਲਈ ਆਖੋਗੇ। ਗੱਲ ਕੀਤੀ ਜਾ ਰਹੀ ਹੈ ਪੜ੍ਹਨ ਦੀ ਸਮਝ। ਤੁਸੀਂ ਵੇਖਿਆ ਹੋਣਾ ਆਪਣੇ PSTET ਦੀ ਪ੍ਰੀਖਿਆ ਦੇ ਵਿੱਚ ਵੀ ਤੁਹਾਡੇ ਤੋਂ ਕੰਪਰੀਹੈਂਸ਼ਨ ਪੁੱਛੇ ਜਾਂਦੇ ਆ। ਕੰਪਰੀਹੈਂਸ਼ਨ, ਜੇਕਰ ਤੁਹਾਡੀ ਕੰਪਰੀਹੈਂਸ਼ਨ ਦੇ ਵਿੱਚ ਵਧੀਆ ਸਮਝ ਹੈਗੀ ਆ ਤੇ ਤੁਸੀਂ ਉਸ ਪ੍ਰਸ਼ਨਾਂ ਦੇ ਜਿਹੜੇ ਆਨਸਰ ਹੈਗੇ ਆ ਜੀ, ਜਵਾਬ ਹੈਗੇ ਆ, ਉਹ ਵਧੀਆ ਤਰੀਕੇ ਨਾਲ ਦੇ ਸਕਦੇ ਹੋ। ਸੋ ਇੱਥੇ ਗੱਲ ਕੀਤੀ ਜਾ ਰਹੀ ਹੈ ਉਹਨਾਂ ਨੂੰ ਚੁੱਪਚਾਪ ਪੜ੍ਹਨ ਅਤੇ ਦਿੱਤੇ ਗਏ ਸਵਾਲਾਂ ਦੇ ਉੱਤਰ ਦੇਣ ਦੇ ਲਈ ਜੇਕਰ ਆਪਾਂ ਆਖਾਂਗੇ ਤਾਂ ਉਹਨਾਂ ਦੀ ਜਿਹੜੀ ਪੜ੍ਹਨ ਦੀ ਜਿਹੜੀ ਸਮਝ ਹੈਗੀ ਆ ਉਹ ਵਧੇਗੀ। ਸੋ ਆਪਸ਼ਨ ਨੰਬਰ ਮੇਰੇ ਅਕੋਰਡਿੰਗ ਤਾਂ ਬੀ ਬਣੇਗਾ ਜੀ। ਆਪਸ਼ਨ ਨੰਬਰ ਬੀ ਜਵਾਬ ਤੇ ਲਗਾ ਦਿਓ ਟਿਕ।
ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਅਧਿਆਪਕ ਦੇ ਲਈ ਭਾਸ਼ਾ ਦੀ ਜਮਾਤ ਵਿੱਚ ਵਿਦਿਆਰਥੀਆਂ ਦੀ ਦਿਲਚਸਪੀ ਬਣਾਏ ਰੱਖਣ ਵਾਸਤੇ ਸਭ ਤੋਂ ਕਾਰਗਰ ਰਣਨੀਤੀ ਹੋਣੀ ਚਾਹੀਦੀ ਹੈ। ਕਾਲੇ ਫੱਟੇ ਦੀ ਬਹੁਤ ਜ਼ਿਆਦਾ ਵਰਤੋਂ ਕਰਨਾ, ਜਦ ਵੀ ਸੰਭਵ ਹੋਵੇ ਵਿਚਾਰ ਵਟਾਂਦਰਾ ਕਰਨਾ, ਵਿਸ਼ੇ ਦੇ ਵਿਸ਼ੇ ਨੂੰ ਉਹਨਾਂ ਦੀਆਂ ਜੀਵਨ ਸਥਿਤੀਆਂ ਨਾਲ ਸੰਬੰਧਿਤ ਕਰਨਾ ਜਾਂ ਫਿਰ ਬਹੁਤ ਸਾਰੇ ਸਵਾਲ ਪੁੱਛਣਾ। ਗੱਲ ਕਰ ਰਹੇ ਹਾਂ ਟੀਚਰ ਦੇ ਲਈ ਕਿ ਭਾਸ਼ਾ ਦੀ ਜਮਾਤ ਹੈਗੀ ਆ, ਉਹਦੇ ਵਿੱਚ ਜਿਹੜੇ ਵਿਦਿਆਰਥੀ ਨੇ ਦਿਲਚਸਪੀ ਬਣਾਏ ਰੱਖਣ ਦੇ ਲਈ ਸਭ ਤੋਂ ਜਿਹੜਾ ਕਹਿ ਸਕਦੇ ਹਾਂ ਕਾਰਗਰ ਰਣਨੀਤੀ ਕਿਹੜੀ ਹੋਣੀ ਚਾਹੀਦੀ ਹੈ ਜੀ? ਸਹੀ ਜਵਾਬ ਦੀ ਗੱਲ ਕਰਾਂਗੇ ਆਪਸ਼ਨ ਨੰਬਰ ਸੀ। ਵਿਸ਼ੇ ਨੂੰ ਜਿਹੜਾ ਸਬਜੈਕਟ ਹੈਗਾ ਆ, ਉਹਨਾਂ ਦੀ ਜੀਵਨ ਸਥਿਤੀਆਂ ਜਿਹੜੀਆਂ ਲਾਈਫ ਸਿਚੁਏਸ਼ਨਸ ਹੈਗੀਆਂ ਨੇ, ਰੀਅਲ ਲਾਈਫ ਸਿਚੁਏਸ਼ਨ ਦੀ ਗੱਲ ਕਰ ਰਹੇ ਹਾਂ, ਉਹਨਾਂ ਦੇ ਨਾਲ ਜੇਕਰ ਰਿਲੇਟ ਕਰਾਂਗੇ ਤੇ ਬੱਚਾ ਭਾਸ਼ਾ ਨੂੰ ਜਾਂ ਫਿਰ ਜਿਹੜਾ ਵੀ ਉਹਦਾ ਵਿਸ਼ਾ ਹੈਗਾ ਆ ਉਹਦੇ ਨਾਲ ਆਪਦੇ ਸਬਜੈਕਟ ਨੂੰ ਜੋੜ ਪਾਏਗਾ ਐਂਡ ਆਪਦੇ ਜੀਵਨ ਨੂੰ ਜੋੜ ਪਾਏਗਾ, ਜਿਹਦੇ ਨਾਲ ਕਹਿ ਲਓ ਕਿ ਭਾਸ਼ਾ ਨੂੰ ਵਧੀਆ ਤਰੀਕੇ ਨਾਲ ਸਿੱਖੇਗਾ ਐਂਡ ਦਿਲਚਸਪੀ ਵੀ ਵਧੇਗੀ। ਆਪਸ਼ਨ ਸੀ ਜਵਾਬ ਤੇ ਟਿਕ ਲਗਾ ਦਿਓ। ਅਗਲਾ ਪ੍ਰਸ਼ਨ ਦੇਖੋ, ਕਿਸੇ ਵਿਅਕਤੀ ਵੱਲੋਂ ਬੋਲਦੇ ਅਤੇ ਲਿਖਦੇ ਹੋਏ ਸਹਿਜੇ ਹੀ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਕਿਹਾ ਜਾਂਦਾ ਆ, ਕੀ ਕਿਹਾ ਜਾਂਦਾ ਆ? ਮੰਨ ਲਓ ਕਿ ਜਿਹੜੇ ਸ਼ਬਦ ਹੈਗੇ ਆ ਉਹਨਾਂ ਦੁਆਰਾ ਐਕਟਿਵ ਜਿਹੇ ਤਰੀਕੇ ਨਾਲ ਜਾਂ ਫਿਰ ਉਹਨਾਂ ਸ਼ਬਦਾਂ ਦੀ ਆਪਾਂ ਰੈਗੂਲਰ ਵਰਤੋਂ ਕਰਦੇ ਹਾਂ, ਇਹੋ ਜਿਹੇ ਸ਼ਬਦਾਂ ਨੂੰ ਕੀ ਤੁਸੀਂ ਕਿਰਿਆਸ਼ੀਲ ਸ਼ਬਦਾਵਲੀ ਕਹਿੰਦੇ ਹੋ, ਅਕਿਰਿਆਸ਼ੀਲ, ਪ੍ਰਤੱਖ ਸ਼ਬਦਾਵਲੀ ਜਾਂ ਫਿਰ ਅਪ੍ਰਤੱਖ ਸ਼ਬਦਾਵਲੀ? ਸੋ ਕਿਸੇ ਵਿਅਕਤੀ ਦੁਆਰਾ ਬੋਲਦੇ ਜਾਂ ਫਿਰ ਲਿਖਦੇ ਹੋਏ ਜਿਹੜੇ ਕਿ ਨਾਰਮਲੀ ਆਪਾਂ ਵਰਡ ਯੂਜ਼ ਕਰ ਹੀ ਲੈਂਦੇ ਹਾਂ, ਉਹਨਾਂ ਨੂੰ ਕਿਰਿਆਸ਼ੀਲ ਸ਼ਬਦਾਵਲੀ ਕਹਿੰਦੇ ਹੋ। ਰੈਗੂਲਰ ਬੇਸਿਸ ਤੇ ਜਿਨ੍ਹਾਂ ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ ਹੈ, ਜਿਨ੍ਹਾਂ ਦੀ ਨਹੀਂ ਕੀਤੀ ਜਾਂਦੀ ਉਹਨਾਂ ਨੂੰ ਅਕਿਰਿਆਸ਼ੀਲ ਕਹਿੰਦੇ ਹਾਂ। ਸੋ ਸਹਿਜੇ ਹੀ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਕਿਰਿਆਸ਼ੀਲ ਸ਼ਬਦਾਵਲੀ ਕਿਹਾ ਜਾਂਦਾ ਆ। ਅਗਲਾ ਪ੍ਰਸ਼ਨ ਦੇਖੋ, ਹੇਠ ਲਿਖਿਆਂ ਵਿੱਚੋਂ ਕਿਹੜਾ ਢੰਗ ਸਿੱਖਿਆਰਥੀਆਂ ਦੇ ਪੜ੍ਹਨ ਕੌਸ਼ਲ ਨੂੰ ਸੁਧਾਰਨ ਦੇ ਲਈ ਸਭ ਤੋਂ ਬਿਹਤਰ ਹੈ? ਉਹਨਾਂ ਨੂੰ ਔਖਾ ਅਤੇ ਚੁਣੌਤੀ ਭਰਪੂਰ ਕਾਰਜ ਦੇਣਾ। ਵੈਸੇ ਚੁਣੌਤੀ ਵਾਲਾ ਜਿਹੜਾ ਸ਼ਬਦ ਹੈਗਾ ਜੀ ਇਹ ਵੈਸੇ ਪੋਜ਼ਿਟਿਵ ਹੁੰਦਾ ਆ। ਉਹਨਾਂ ਨੂੰ ਉੱਚੀ ਉੱਚੀ ਪੜ੍ਹਨ ਲਈ ਆਖਣਾ ਜਾਂ ਫਿਰ ਵਿਭਿੰਨ ਪ੍ਰਕਾਰ ਦੀ ਪੜ੍ਹਨ ਸਮੱਗਰੀ ਪ੍ਰਦਾਨ ਕਰਨਾ ਜਾਂ ਫਿਰ ਉਹਨਾਂ ਨੂੰ ਇੱਕੋ ਪਾਠ ਵਾਰ-ਵਾਰ ਪੜ੍ਹਨ ਦੇ ਲਈ ਆਖਣਾ। ਸੋ ਇਹਨਾਂ ਦੇ ਵਿੱਚ ਜਿਹੜਾ ਸਹੀ ਜਵਾਬ ਲਗਾਉਂਗੇ, ਹੇਠ ਲਿਖਿਆਂ ਵਿੱਚੋਂ ਕਿਹੜਾ ਢੰਗ ਸਿੱਖਿਆਰਥੀਆਂ ਦੇ ਪੜ੍ਹਨ ਕੌਸ਼ਲ ਨੂੰ ਸੁਧਾਰਨ ਦੇ ਲਈ, ਜੇਕਰ ਆਪਾਂ ਬੱਚਿਆਂ ਦੇ ਪੜ੍ਹਨ ਕੌਸ਼ਲ ਨੂੰ ਸੁਧਾਰਨਾ ਚਾਹੁੰਦੇ ਹਾਂ ਤੇ ਆਪਾਂ ਕੀ ਕਰਾਂਗੇ? ਮੰਨ ਲਓ ਮੈਂ ਕਿਸੇ ਬੱਚੇ ਦੀ ਰੀਡਿੰਗ ਸਕਿੱਲ ਨੂੰ ਇੰਪਰੂਵ ਕਰਨਾ ਆ ਤੇ ਮੈਂ ਉਹਨੂੰ ਵੱਧ ਤੋਂ ਵੱਧ ਜਿਹੜੀ ਪੜ੍ਹਨ ਸਮੱਗਰੀ ਹੈਗੀ ਆ ਜੀ ਉਹ ਪ੍ਰੋਵਾਈਡ ਕਰਵਾਉਂਗਾ। ਨਿੱਕੇ ਬੱਚਿਆਂ ਵਾਲੀਆਂ ਜਿਹੜੀਆਂ ਬਾਲ ਪੁਸਤਕਾਂ ਹੁੰਦੀਆਂ ਨੇ ਮੈਂ ਉਹ ਪ੍ਰੋਵਾਈਡ ਕਰਵਾਉਂਗਾ ਤਾਂ ਜੋ ਬੱਚੇ ਵੱਧ ਤੋਂ ਵੱਧ ਪੜ੍ਹਨ ਤੇ ਉਹਨਾਂ ਦੀ ਰੀਡਿੰਗ ਜਿਹੜੀ ਸਕਿੱਲ ਹੈਗੀ ਆ ਉਹ ਇੰਪਰੂਵ ਹੋਵੇ। ਵੈਸੇ ਚੁਣੌਤੀ ਜਿਹੜਾ ਵਰਡ ਹੈਗਾ ਜੀ ਇਹ ਪੋਜ਼ਿਟਿਵ ਵਰਡ ਹੁੰਦਾ ਆ, ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਆ। ਆਪਸ਼ਨ ਨੰਬਰ ਸੀ ਜਵਾਬ ਤੇ ਲਗਾ ਦਿਓ ਟਿਕ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਮਾਇਆ ਆਪਣੀ ਜਮਾਤ ਵਿੱਚ ਕਵਿਤਾ ਸੰਬੰਧੀ ਵਿਚਾਰ ਵਟਾਂਦਰਾ ਕਰਨ ਤੋਂ ਪਹਿਲਾਂ ਉਸ ਕਵਿਤਾ ਦਾ ਦੋ ਤਿੰਨ ਵਾਰ ਪਾਠ ਕਰਦੀ ਹੈ, ਭਾਵ ਪੜ੍ਹਦੀ ਹੈਗੀ ਹੈ। ਅਜਿਹਾ ਕਰਨ ਦੇ ਪ੍ਰਮੁੱਖ ਉਦੇਸ਼ ਕੀ ਹੋ ਸਕਦਾ ਆ, ਆਬਜੈਕਟਿਵ ਕੀ ਹੋ ਸਕਦਾ ਆ? ਸਿੱਖਿਆਰਥੀਆਂ ਨੂੰ ਦਰੁਸਤ ਕਾਫੀਆਂ ਰਦੀਫ ਦੀ ਪਛਾਣ ਕਰਾਉਣਾ, ਕਾਵਿ ਸੰਵੇਦਨਾ ਪੈਦਾ ਕਰਨਾ ਜਿਸ ਨਾਲ ਸਿੱਖਿਆਰਥੀ ਅਰਥਾਂ ਦਾ ਅੰਦਾਜ਼ਾ ਲਗਾ ਸਕਣ, ਜਾਂ ਫਿਰ ਆਪਸ਼ਨ ਨੰਬਰ ਸੀ ਸਹੀ ਉਚਾਰਨ, ਸੁਰ ਲਹਿਰ ਅਤੇ ਪਿੰਚ ਪੈਟਰਨ ਸਿਖਾਉਣਾ, ਜਾਂ ਫਿਰ ਸਿੱਖਿਆਰਥੀ ਭਿੰਨ ਭਿੰਨ ਅਲੰਕਾਰਾਂ ਦੀ ਪਛਾਣ ਕਰ ਸਕਣ। ਸਹੀ ਜਵਾਬ ਦੀ ਗੱਲ ਕਰਾਂਗੇ ਆਪਸ਼ਨ ਨੰਬਰ ਜਿਹੜਾ ਬੀ ਜਵਾਬ ਹੈਗਾ ਜੀ ਇਹ ਤੁਹਾਡਾ ਸਹੀ ਹੋਏਗਾ। ਕਾਵਿ ਸੰਵੇਦਨਾ ਪੈਦਾ ਕਰਨਾ ਜਿਸ ਨਾਲ ਸਿੱਖਿਆਰਥੀ ਅਰਥਾਂ ਦਾ ਅੰਦਾਜ਼ਾ ਲਗਾ ਸਕਣ, ਇਸ ਕਰਕੇ ਹੀ ਜਿਹੜੀ ਕਵਿਤਾ ਹੈਗੀ ਆ ਦੋ ਤੋਂ ਲੈ ਕੇ ਤਿੰਨ ਵਾਰ ਪੜ੍ਹਾਈ ਜਾ ਰਹੀ ਹੈ ਜਾਂ ਫਿਰ ਰੀਡ ਕੀਤੀ ਜਾ ਰਹੀ ਹੈ। ਆਪਸ਼ਨ ਨੰਬਰ ਬੀ ਜਵਾਬ ਤੇ ਲਗਾ ਦਿਓ ਟਿਕ। ਅਗਲਾ ਪ੍ਰਸ਼ਨ ਦੇਖੋ, ਹੇਠ ਲਿਖਿਆਂ ਵਿੱਚੋਂ ਕਿਹੜਾ ਵਸਤੂਗਤ ਪ੍ਰਸ਼ਨ ਨਹੀਂ ਹੈ? ਵਸਤੂਗਤ ਪ੍ਰਸ਼ਨ ਦੀ ਆਪਾਂ ਗੱਲ ਕਰ ਰਹੇ ਹਾਂ, ਖਾਲੀ ਥਾਵਾਂ ਭਰਨ ਵਾਲੇ, ਸਹੀ ਗਲਤ ਜਾਂ ਫਿਰ ਬਹੁ ਵਿਕਲਪੀ ਜਾਂ ਫਿਰ ਢੁਕਵੇਂ ਜੁੱਟਾਂ ਵਾਲੇ। ਇਸ ਪ੍ਰਸ਼ਨ ਦਾ ਜਵਾਬ ਹੋਏਗਾ ਜੀ ਖਾਲੀ ਥਾਵਾਂ ਭਰਨ ਵਾਲੇ। ਸਿਰਫ ਇੱਥੇ ਹੀ ਤੁਹਾਨੂੰ ਕੋਈ ਨਾ ਕੋਈ ਚੀਜ਼ ਆਪ ਲਿਖਣੀ ਪੈਣੀ ਆ, ਸੋ ਇਹਨੂੰ ਤੁਸੀਂ ਵਸਤੂਗਤ ਜਾਂ ਫਿਰ ਆਬਜੈਕਟਿਵ ਟਾਈਪ ਨਹੀਂ ਕਹਿ ਸਕਦੇ। ਬਾਕੀ ਸਾਰੇ ਜਿਹੜੇ ਹੈਗੇ ਆ ਜੀ ਆਬਜੈਕਟਿਵ ਟਾਈਪ ਕੁਐਸਚਨ ਤੁਸੀਂ ਕਹਿ ਸਕਦੇ ਹੋ। ਆਪਸ਼ਨ ਨੰਬਰ ਏ ਜਵਾਬ ਨੂੰ ਲਗਾ ਦਿਓ ਟਿਕ। ਅਗਲਾ ਪ੍ਰਸ਼ਨ ਦੇਖੋ, ਇਹਨਾਂ ਚੋਂ ਮੂਲ ਰੂਪ ਵਿੱਚ ਕਿਹੜਾ ਪਾਠ ਉੱਚੀ ਉੱਚੀ ਪੜ੍ਹਨਾ ਚਾਹੀਦਾ ਹੈ? ਸਵੈ ਜੀਵਨੀ, ਕਹਾਣੀ, ਸਫਰਨਾਮਾ ਜਾਂ ਫਿਰ ਲੇਖ। ਗੱਲ ਕਰਦੇ ਹਾਂ ਉੱਚੀ ਉੱਚੀ ਪੜ੍ਹਨ ਦੀ, ਤਾਂ ਸਵੈ ਜੀਵਨੀ, ਸਫਰਨਾਮਾ ਤੇ ਲੇਖ ਨੂੰ ਤੁਸੀਂ ਉੱਚੀ ਉੱਚੀ ਨਹੀਂ ਪੜ੍ਹਦੇ, ਕਹਾਣੀ ਨੂੰ ਤੁਸੀਂ ਜ਼ਰੂਰ ਉੱਚੀ ਪੜ੍ਹ ਸਕਦੇ ਹੋ। ਆਪਸ਼ਨ ਨੰਬਰ ਬੀ ਜਵਾਬ ਤੇ ਲਗਾ ਦਿਓ ਟਿਕ। ਅਗਲਾ ਪ੍ਰਸ਼ਨ ਦੇਖੋ, ਨਾਟਕ ਪੜ੍ਹਾਉਣ ਦਾ ਸਭ ਤੋਂ ਕਾਰਗਰ ਤਰੀਕਾ ਕੀ ਹੋ ਸਕਦਾ ਹੈ? ਇਹਦੇ ਬਾਰੇ ਹੀ ਤੁਸੀਂ ਦੱਸਣਾ ਆ। ਵਿਦਿਆਰਥੀਆਂ ਨੂੰ ਨਾਟਕ ਦੀ ਕਹਾਣੀ ਸਮਝਣ ਦੇ ਲਈ ਕਈ ਵਾਰ ਨਾਟਕ ਦਾ ਚੁੱਪਚਾਪ ਪਾਠ ਕਰਵਾਉਣਾ। ਆਪਸ਼ਨ ਬੀ, ਵਿਦਿਆਰਥੀਆਂ ਨੂੰ ਨਾਟਕ ਦਾ ਮੰਚਨ ਕਰਨ ਦੇ ਲਈ ਉਤਸ਼ਾਹਿਤ ਕਰਨਾ। ਆਪਸ਼ਨ ਸੀ, ਵਿਦਿਆਰਥੀਆਂ ਦੀ ਸਮਝ ਨੂੰ ਪਰਖਣ ਲਈ ਕਈ ਪ੍ਰਸ਼ਨ ਪੁੱਛੇ ਜਾਣਾ। ਜਾਂ ਫਿਰ ਆਪਸ਼ਨ ਨੰਬਰ ਡੀ, ਨਾਟਕ ਦੀ ਥੀਮ ਅਤੇ ਸ਼ਬਦਾਵਲੀ ਤੇ ਪ੍ਰਸ਼ਨ ਤਿਆਰ ਕਰਨਾ। ਸਹੀ ਜਵਾਬ ਦੀ ਗੱਲ ਕਰਦੇ ਹਾਂ, ਨਾਟਕ ਪੜ੍ਹਾਉਣ ਦਾ ਸਭ ਤੋਂ ਕਾਰਗਰ ਤਰੀਕਾ ਹੋ ਸਕਦਾ ਆ ਆਪਸ਼ਨ ਨੰਬਰ ਬੀ, ਵਿਦਿਆਰਥੀਆਂ ਨੂੰ ਨਾਟਕ ਦਾ ਮੰਚਨ ਕਰਨ ਦੇ ਲਈ ਉਤਸ਼ਾਹਿਤ ਕਰਨਾ। ਆਪਸ਼ਨ ਬੀ ਜਵਾਬ ਤੇ ਲਗਾ ਦਿਓ ਟਿਕ। ਅਗਲਾ ਪ੍ਰਸ਼ਨ ਦੇਖੋ, ਭਾਸ਼ਾ ਅਖਤਿਆਰ ਕਰਨ ਦੇ ਲਈ ਅਕਵਾਇਰ ਦੀ ਗੱਲ ਕੀਤੀ ਜਾ ਰਹੀ ਹੈ, ਲੈਂਗੁਏਜ ਐਕੁਜੀਸ਼ਨ ਦੀ ਗੱਲ ਕੀਤੀ ਜਾ ਰਹੀ ਹੈ। ਭਾਸ਼ਾ ਅਖਤਿਆਰ ਕਰਨ ਦਾ ਸਭ ਤੋਂ ਅਹਿਮ ਢੰਗ ਹੈ ਉਸ ਨੂੰ ਕੁਦਰਤੀ ਵਾਤਾਵਰਣ ਵਿੱਚ ਸੁਣਨਾ, ਉਚਿਤ ਸਮੱਗਰੀ ਪੜ੍ਹਨਾ, ਵਿਆਕਰਨਕ ਸੰਰਚਨਾਵਾਂ ਨੂੰ ਸਿੱਖਣਾ, ਜਮਾਤ ਵਿੱਚ ਔਪਚਾਰਿਕ ਅਧਿਆਪਨ। ਸਹੀ ਜਵਾਬ ਦੀ ਗੱਲ ਕਰਾਂਗੇ, ਭਾਸ਼ਾ ਨੂੰ ਅਕਵਾਇਰ ਕਰਨ ਦੇ ਲਈ ਉਹਨੂੰ ਨੈਚੁਰਲ ਵਾਤਾਵਰਣ ਵਿੱਚ ਸੁਣਨਾ ਚਾਹੀਦਾ ਹੈ। ਆਪਸ਼ਨ ਨੰਬਰ ਏ ਜਵਾਬ ਤੁਹਾਡਾ ਸਹੀ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਇਹਨਾਂ ਵਿੱਚੋਂ ਕਿਹੜਾ ਕਥਨ ਗਲਤ ਹੈ? ਭਾਸ਼ਾ ਦੇ ਬੁਨਿਆਦੀ ਗਿਆਨ ਦੇ ਵਿਕਾਸ ਦੇ ਲਈ ਵਿਆਕਰਣ ਇੱਕ ਸੰਦ ਹੈ। ਭਾਸ਼ਾ ਦਾ ਇੱਕ ਕਾਰਜ ਅਭਿਵਿਅਕਤੀ ਹੈ। ਭਾਸ਼ਾ ਅਤੇ ਵਿਚਾਰ ਅੰਤਰ ਨਿਰਭਰ ਹਨ। ਭਾਸ਼ਾ ਦੀਆਂ ਪਾਠ ਪੁਸਤਕਾਂ ਅਧਿਆਪਕਾਂ ਵਾਸਤੇ ਸੰਦਰਭ ਬਿੰਦੂ ਹੁੰਦੀਆਂ ਹਨ। ਇੱਥੇ ਪੁੱਛਿਆ ਜਾ ਰਿਹਾ ਗਲਤ ਕਿਹੜੀ ਸਟੇਟਮੈਂਟ ਹੈਗੀ ਹੈ। ਭਾਸ਼ਾ ਦਾ ਇੱਕ ਕਾਰਜ ਅਭਿਵਿਅਕਤੀ ਹੈ, ਸੋ ਇਹ ਗੱਲ ਠੀਕ ਹੈ। ਭਾਸ਼ਾ ਦਾ ਇੱਕ ਕੰਮ ਕੀ ਹੈ ਜੀ? ਅਭਿਵਿਅਕਤੀ ਹੈ। ਭਾਸ਼ਾ ਅਤੇ ਵਿਚਾਰ ਅੰਤਰ ਨਿਰਭਰ ਬਿਲਕੁਲ ਕਰਦੇ ਹੈਗੇ ਆ। ਭਾਸ਼ਾ ਦੀਆਂ ਪਾਠ ਪੁਸਤਕਾਂ ਅਧਿਆਪਕਾਂ ਵਾਸਤੇ ਸੰਦਰਭ ਬਿੰਦੂ ਹੁੰਦੀਆਂ ਨੇ, ਬਟ ਆਪਸ਼ਨ ਨੰਬਰ ਏ ਜਵਾਬ ਗਲਤ ਹੈ। ਕਿਉਂ? ਭਾਸ਼ਾ ਦੇ ਬੁਨਿਆਦੀ ਗਿਆਨ ਦੇ ਲਈ, ਮੰਨ ਲਓ ਜੇਕਰ ਕੋਈ ਪਰਸਨ ਭਾਸ਼ਾ ਨੂੰ ਸਿੱਖਣਾ ਚਾਹੁੰਦਾ ਆ, ਜਿਵੇਂ ਮੰਨ ਲਓ ਮੈਂ ਪੰਜਾਬੀ ਭਾਸ਼ਾ ਸਿੱਖਣਾ ਹੀ ਚਾਹੁੰਦਾ ਆ, ਜਾਂ ਫਿਰ ਇੱਕ ਨਿੱਕਾ ਬੱਚਾ ਤੁਹਾਡੇ ਘਰ ਦੇ ਵਿੱਚ ਹੋ ਸਕਦਾ ਆ, ਜੇਕਰ ਉਹਨੇ ਪੰਜਾਬੀ ਭਾਸ਼ਾ ਸਿੱਖੀ ਹੈ ਤੇ ਉਹਦੇ ਲਈ ਤੁਹਾਨੂੰ ਲੱਗਦਾ ਆ ਕਿ ਜਿਹੜਾ ਇੱਕ ਵਿਆਕਰਣ ਹੈਗਾ ਆ ਇੱਕ ਸੰਦ ਹੈ, ਟੂਲ ਹੈ, ਸੋ ਇਹਦਾ ਜਿਹੜਾ ਜਵਾਬ ਹੈਗਾ ਜੀ ਇਹਨੂੰ ਤੁਸੀਂ ਗਲਤ ਕਹਿ ਸਕਦੇ ਹੋ। ਸੋ ਆਪਸ਼ਨ ਨੰਬਰ ਏ ਜਵਾਬ ਤੇ ਤੁਸੀਂ ਲਗਾ ਦਿਓ ਟਿਕ। ਕੋਈ ਜ਼ਰੂਰੀ ਤਾਂ ਨਹੀਂ ਕਿ ਵਿਆਕਰਣ ਦੀ ਜੋ ਲੋੜ ਆਪਾਂ ਨੂੰ ਪੈਣੀ ਹੀ ਪੈਣੀ ਆ। ਜੇਕਰ ਤੁਸੀਂ ਕਿਸੇ ਭਾਸ਼ਾ ਨੂੰ ਸਿੱਖਣਾ ਚਾਹੁੰਦੇ ਹੋ, ਦੂਜੀ ਭਾਸ਼ਾ ਨੂੰ ਸਿੱਖਣ ਦੇ ਲਈ ਜ਼ਰੂਰ ਲੋੜ ਪੈਣੀ ਆ, ਬਟ ਅਕਵਾਇਰ ਕਰਨ ਦੇ ਲਈ ਜਿਹੜੀ ਭਾਸ਼ਾ ਹੈਗੀ ਆ ਜੀ ਉਹਦੇ ਲਈ ਆਪਾਂ ਨੂੰ ਗ੍ਰਾਮਰ ਦੀ ਜ਼ਰੂਰਤ ਨਹੀਂ ਪੈਂਦੀ। ਆਪਸ਼ਨ ਏ ਜਵਾਬ ਤੇ ਲਗਾ ਦਿਓ ਟਿਕ। ਤੇ ਇਹ ਸੀਗਾ ਜੀ ਅੱਜ ਦੇ ਆਪਣੇ ਇਹ ਲਾਸਟ ਪ੍ਰਸ਼ਨ ਸੀਗਾ ਜੀ, ਤੇ ਤੁਸੀਂ ਦੱਸਣਾ ਜ਼ਰੂਰ ਹੈ ਤੁਹਾਡੇ ਪੰਦਰਾਂ ਵਿੱਚੋਂ ਕਿੰਨੇ ਨੰਬਰ ਬਣੇ ਨੇ। ਵੀਡੀਓ ਪਸੰਦ ਆਈ ਹੋਵੇ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ subscribe. Thank you so much for watching. God bless you all.